ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਊਆ ਰੰਗ ਦੀ ਘੋੜੀ ਦਿਖਾਉਣੀ ਆ, ਜਿਹਦੇ ਮੱਥੇ ਤੇ ਪਟਾ ਤੇ ਪਿਛਲਾ ਇੱਕ ਪੈਰ ਚਿੱਟਾ। ਇਹ ਘੋੜੀ ਮਿੱਤਰੋ ਸੇਲ ਆ। ਘੋੜੀ ਦੀ ਜਿਹੜੀ ਉਮਰ ਆ ਚਾਰ ਸਵਾ ਚਾਰ ਸਾਲ ਆ ਤੇ ਕੱਦ ਇਹਦਾ ਉਨਾਹਠ ਇੰਚ ਆ। ਬੜਾ ਸੋਹਣਾ ਵੱਖਰਾ ਯੂਨੀਕ ਜਿਹਾ ਰੰਗ ਆ ਇਹਦਾ। ਬਾਕੀ ਘੋੜੀ ਬਣਤਰਾਂ ਦੀ ਬਹੁਤ ਜ਼ਿਆਦਾ ਚੰਗੀ ਆ, ਸਵਾਰੀ ਸਵੂਰੀ ਦੀ ਪਾਸ ਆ ਦੋਸਤੋ, ਤੋਰਾ ਸੋਹਣਾ ਤੁਰਦੀ ਆ। ਆ ਮਾਰਕਿੰਗ ਦੇਖੋ ਤੁਸੀਂ, ਮੱਥੇ ਤੇ ਬਹੁਤ ਸੋਹਣਾ ਜਮਾ ਐਨ ਸਿੱਧਾ ਪਟਾ ਹੈਗਾ ਤੇ ਬਾਕੀ ਗਰਦਨ ਦੀ ਲੰਬਾਈ ਚੰਗੀ ਆ, ਪਿੱਠ ਪੁੜੇ ਦੀ ਵੀ ਘੋੜੀ ਚੰਗੀ ਆ, ਬਾਡੀ ਦੀ ਖੁੱਲੀ ਆ, ਤਿਆਰ ਵਧੀਆ ਸਮੀ ਵੀ ਪਲੀ ਵੀ ਘੋੜੀ ਆ ਦੋਸਤੋ ਤੇ ਪੈਰਾਂ ਪੂਰਾਂ ਦੀ ਵੀ ਮਜ਼ਬੂਤ ਆ। ਸੋ ਇਹ ਜਿਹੜੀ ਘੋੜੀ ਆ ਦੋਸਤੋ, ਮੇਟ ਹੋਈ ਵੀ ਆ, ਤਕਰੀਬਨ ਇਹਨੂੰ ਵੀਹ ਪੱਚੀ ਦਿਨ ਮੇਟ ਹੋਈ ਨੂੰ ਹੋ ਗਏ। ਬਾਕੀ ਜਿਹੜੀ ਇਹਦੀ ਮੇਟਿੰਗ ਦੀ ਡੇਟ ਆ ਗਈ ਵੀ ਕਿਹੜੀ ਤਰੀਕ ਨੂੰ ਇਹ ਘੋੜੀ ਮੇਟ ਹੋਈ ਆ, ਉਹ ਤੁਸੀਂ ਮਾਲਕ ਤੋਂ ਲੈ ਲਿਓ, ਉਹ ਤੁਹਾਨੂੰ ਦੱਸ ਦੇਣਗੇ, ਸਾਰਾ ਕਲੀਅਰ ਕਰ ਦੇਣਗੇ ਪੱਕਾ ਪ੍ਰੋਪਰ ਤੌਰ ਤੇ ਵੀ ਕਿੰਨੇ ਦਿਨ ਇਹਨੂੰ ਐਗਜੈਕਟ ਮੇਟ ਹੋਈ ਨੂੰ ਹੋ ਗਏ। ਸੋ ਮੱਝੂ ਕੇ ਬਲੱਡ ਲਾਈਨ ਦੇ ਵਿੱਚੋਂ ਇੱਕ ਦਿਲਾਵਰ ਨਾਂ ਦਾ ਵਛੇਰਾ ਹੈਗਾ, ਉਸ ਵਛੇਰੇ ਤੋਂ ਮੇਟ ਹੋਈ ਵੀ ਆ ਇਹ। ਤੇ ਬਾਲ ਭੌਰੀਆਂ ਦੀ ਘੋੜੀ ਬਿਲਕੁਲ ਸਾਫ਼ ਆ, ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਅੰਗਾ ਪੈਰਾਂ ਦੀ ਸਾਫ਼ ਸੁਥਰੀ ਆ ਤੇ ਮਜ਼ਬੂਤ ਆ ਘੋੜੀ। ਇਹ ਘੋੜੀ ਨਵੇਂ ਸ਼ਹਿਰ ਦੇ ਏਰੀਏ 'ਚ ਆ, ਪਿੰਡ ਲੰਗੇਰੀ, ਲੰਗੇਰੀ ਪਿੰਡ ਆ ਬਾਈ ਦਾ ਤੇ ਵੀਰ ਦਾ ਨਾਮ ਆ ਹਿਰਦੇਜੀਤ, ਹਿਰਦੇਜੀਤ ਸਿੰਘ ਦੇ ਕੋਲੇ ਆ ਇਹ ਘੋੜੀ। ਨੰਬਰ ਨੋਟ ਕਰ ਲਓ ਬਾਈ ਦਾ, ਛਿਆਨਵੇਂ ਚਾਰ ਤਰੇਹਠ ਅਠਾਸੀ ਅੱਠ ਅਠਾਸੀ। ਇੱਕ ਵਾਰ ਫੇਰ ਦੱਸ ਦਿੰਦਾ ਮੈਂ ਤੁਹਾਨੂੰ ਨੰਬਰ, ਛਿਆਨਵੇਂ ਚਾਰ ਤਰੇਹਠ ਅਠਾਸੀ ਅੱਠ ਸੌ ਅਠਾਸੀ। ਇਹ ਬਾਈ ਹਿਰਦੇਜੀਤ ਦਾ ਨੰਬਰ ਆ, ਜਿਹੜਾ ਇਸ ਘੋੜੀ ਦਾ ਓਨਰ ਆ ਦੋਸਤੋ। ਬਾਈ ਨੂੰ ਕਾਲ ਕਰ ਲਿਓ ਤੇ ਉਹਦੇ ਪਿੰਡ ਲੰਗੇਰੀ ਜਾ ਕੇ ਤੁਸੀਂ ਇਹ ਘੋੜੀ ਦੇਖ ਕੇ ਖਰੀਦ ਸਕਦੇ ਹੋ। ਆਹ ਦੇਖ ਸਕਦੇ ਹੋ ਤੁਸੀਂ ਮਾਰਵਾੜੀ ਕਰੈਕਟਰ ਜਿਹੜੇ ਦੇਖੇ ਜਾਂਦੇ ਆ ਘੋੜੀਆਂ ਦੇ ਵਿੱਚ, ਚੰਗੀਆਂ ਬਣਤਰਾਂ ਨੇ, ਬੇਲ ਬੂਲ ਵੀ ਲੰਮੀਆਂ, ਗਰਦਨ ਬਹੁਤ ਸੋਹਣੀ ਆ, ਮਣੀਆਂ ਮੁਣੀਆਂ ਪਤਲਾ ਹੈਗਾ ਇਹਦਾ ਤੇ ਵੈਸੇ ਘੋੜੀ ਮਜ਼ਬੂਤ ਆ ਅੰਗਾ ਪੈਰਾਂ ਦੀ, ਮਾਰਕਿੰਗ ਵੀ ਬੜੀ ਸੋਹਣੀ ਆ ਤੇ ਰੰਗ ਵੀ ਵੱਖਰਾ ਜਿਹਾ, ਇਹ ਬਹੁਤ ਘੱਟ ਮਿਲਦਾ ਗਾ ਮਊਆ ਰੰਗ। ਸੋ ਘੋੜੀ ਦੀ ਕੱਟ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਇਹ ਨਵੇਂ ਸ਼ਹਿਰ ਦਾ ਪਿੰਡ ਆ ਦੋਸਤੋ ਲੰਗੇਰੀ, ਤੇ ਨੇੜੇ ਇਹਦੇ ਬੰਗਾ ਰਹਿ ਜਾਂਦਾ। ਸੋ ਕਾਲ ਕਰ ਲਿਓ ਬਾਈ ਹਿਰਦੇਜੀਤ ਨੂੰ, ਘੋੜੀ ਮੇਟ ਹੋਈ ਵੀ ਆ ਗਈ। ਬਾਕੀ ਦੀ ਜਿਹੜੀ ਗੱਲਬਾਤ ਆ, ਤੁਸੀਂ ਕੁਝ ਵੀ ਪੁੱਛਣਾ ਹੋਇਆ, ਹੋਰ ਗੱਲਬਾਤ ਕਲੀਅਰ ਕਰਨੀ ਹੋਈ ਤਾਂ ਬਾਈ ਦੇ ਨਾਲ ਕਾਲ ਕਰਕੇ ਸਾਰਾ ਕੁਝ ਕਲੀਅਰ ਕਰ ਸਕਦੇ ਹੋ। ਘੋੜੀ ਚੰਗੀ ਆ, ਸਾਫ ਸੁਥਰੀ ਆ।